ਪਰਿਅਸ ਸਿਟੀਜਨ ਵੈਲਫੇਅਰ ਕੌਂਸ਼ਲ ਫਗਵਾੜਾ ਅਜਿਹੇ ਕਾਰਜ ਕਰ ਰਹੀ ਹੈ, ਜਿਹਦੇ ਨਾਲ ਸਮਾਜ ਦੇ ਵਿੱਚ ਇੱਕ ਬਹੁਤ ਹੀ ਉੱਚਾ ਸਥਾਨ ਬਣ ਚੁੱਕਾ ਹੈ ਇਸ ਕੌਂਸਲ ਦਾ। ਕੌਂਸਲ ਦੇ ਯੋਗ ਅਗਵਾਈ ਕਰ ਰਹੇ ਹਨ ਸ਼ਕਤੀ ਮਹਿੰਦਰੂ ਜੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਨਹਿਰੂ ਪਾਰਕ GPSS Hoshiarpur ਚੌਂਕ ਫਗਵਾੜਾ ਵਿਖੇ ਕੰਮ ਚਾਲੂ ਕੀਤਾ ਗਿਆ ਹੈ। ਇਸ ਪਾਰਕ ਵਿੱਚ ਹੁਣ ਬੂਟੇ ਲਗਾਏ ਜਾਣਗੇ, ਕਿਉਂਕਿ ਬਹੁਤ ਹੀ ਵਧੀਆ ਮਿੱਟੀ ਲਿਆ ਕੇ ਇਸ ਪਾਰਕ ਨੂੰ ਭਰਿਆ ਜਾਣਾ ਹੈ ਔਰ ਉਸ ਦੇ ਵਿੱਚ ਬੂਟੇ ਲਗਾਏ ਜਾਣੇ ਨੇ, ਘਾਹ ਲਗਾਇਆ ਜਾਣਾ ਹੈ ਔਰ ਇਸ ਸਕੂਲ ਦੇ ਵਿੱਚ ਫੁੱਲਦਾਰ ਬੂਟੇ ਵੀ ਲਗਾਏ ਜਾਣੇ ਨੇ। ਇਸ ਵੇਲੇ ਨਹਿਰੂ ਪਾਰਕ ਬਿਲਕੁਲ ਤਿਆਰ ਹੋ ਚੁੱਕਾ ਹੈ ਬੂਟੇ ਲਗਾਉਣ ਦੇ ਲਈ। ਇੱਕ ਬਹੁਤ ਵੱਡਾ ਉਪਰਾਲਾ ਇਸ ਸੰਸਥਾ ਵੱਲੋਂ ਕੀਤਾ ਜਾ ਰਿਹਾ ਹੈ ਔਰ ਹੋਰ ਵੀ ਸੰਸਥਾਵਾਂ ਨੂੰ ਇਸੇ ਤਰ੍ਹਾਂ ਹੀ ਅਲੱਗ-ਅਲੱਗ ਪਾਰਕਾਂ ਨੂੰ ਅਡੋਪਟ ਕਰਕੇ ਉਹਨਾਂ ਨੂੰ ਡਿਵੈਲਪ ਕਰਨ ਦੀ ਲੋੜ ਹੈ। ਜਿਹੜਾ ਬੀੜਾ ਚੱਕਿਆ ਹੋਇਆ ਹੈ ਪਰਿਅਸ ਸਿਟੀਜਨ ਵੈਲਫੇਅਰ ਕੌਂਸ਼ਲ ਫਗਵਾੜਾ ਨੇ, ਉਹ ਇੱਕ ਬਹੁਤ ਹੀ ਵਧੀਆ ਉੱਦਮ ਹੈ। ਔਰ ਨਾਲ ਹੀ ਹੁਸ਼ਿਆਰਪੁਰ ਚੌਂਕ ਦੇ ਕੋਲ ਕੁਛ ਅਜਿਹੀ ਕੋਰਨਰ ਹਨ, ਜਿਨ੍ਹਾਂ ਨੂੰ ਕੋਈ ਵੀ ਦੇਖ ਨਹੀਂ ਰਿਹਾ ਔਰ ਇਸ ਨੂੰ ਹੀ ਪਰਿਅਸ ਸਿਟੀਜਨ ਵੈਲਫੇਅਰ ਕੌਂਸਲ ਨੇ ਸਾਫ਼ ਸਫਾਈ ਦਾ ਕੰਮ ਚੁੱਕਿਆ ਹੋਇਆ ਹੈ।